Dainik Savera TV ਦੇਖ ਰਹੇ ਹੋ ਤੁਸੀਂ। ਨਵੇਂ ਸਾਲ ਚੜ੍ਹਦੇ ਸਾਰ ਹੀ ਮੌਸਮ ਨੇ ਆਪਦਾ ਕਰਵਟ ਬਦਲ ਲਈ ਹੈ ਤੇ ਅੱਜ ਬੱਲੂਆਣਾ ਹਲਕਾ ਦੇ ਪਿੰਡਾਂ ਦੇ ਵਿੱਚ ਹਲਕੀ ਬਾਰਿਸ਼ ਪੈਣੀ ਸ਼ੁਰੂ ਹੋ ਚੁੱਕੀ ਹੈ ਤੇ ਕਿਸਾਨਾਂ ਦੇ ਚਿਹਰੇ ਤੇ ਰੌਣਕ ਵੇਖਣ ਨੂੰ ਮਿਲ ਰਹੀ ਹੈ। ਮੌਕੇ ਤੇ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਸ ਬਾਰਿਸ਼ ਨਾਲ ਕਿਸਾਨਾਂ ਦੀ ਫਸਲਾਂ ਨੂੰ ਕਿੰਨਾ ਕੁ ਫਾਇਦਾ ਹੋਵੇਗਾ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ, ਲੋਕਾਂ ਨੂੰ ਵੀ ਠੰਡ ਦਾ ਅਹਿਸਾਸ ਹੋਣ ਲੱਗਿਆ। ਆਵਾਜਾਈ ਜਿਹੜੀ ਹੈ ਕਾਫੀ ਜਿਹੜੀ ਹੈ ਪ੍ਰਭਾਵਿਤ ਹੋਈ ਹੈ।
सुहेब है जी, अरनी वाले से आया हूँ मैं। आज बारिश पड़ रही है। किसानों को बारिश से बहुत फायदा है, बस थोड़ा सा ठंड का एहसास है।
हो रहा है।
बस नए साल से आज बारिश पड़ रही है नए साल पे, और इससे किसानों को बहुत फायदा होगा, फसलों को भी फायदा होगा। ठंड का एहसास ज़्यादा है आज।
ਜੀ, ਕੀ ਨਾਮ ਹੈ ਜੀ ਆਪਣਾ?
ਸੁਖਬੀਰ ਸਿੰਘ ਹੈ ਜੀ।
ਜੀ।
ਪਿੰਡ ਧਰਾਂਗ ਵਾਲਾ।
ਜੀ।
ਅੱਜ ਜਿਹੜਾ ਨਵਾਂ ਸਾਲ ਚੜ੍ਹਿਆ ਜੀ, ਠੰਡ ਦਾ ਤੁਸੀਂ ਦੇਖ ਰਹੇ ਹੋ ਕਿੰਨੀ ਬਹੁਤ ਜ਼ਿਆਦਾ ਠੰਡ ਹੋ ਗਈ ਹੈ। ਤੇ ਬਜ਼ੁਰਗ ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਤੇ ਵੈਸੇ ਕਿਸਾਨਾਂ ਦੇ ਚਿਹਰੇ ਤੇ ਰੌਣਕ ਆ, ਕਿਉਂਕਿ ਠੰਡ ਨਾਲ ਤੁਹਾਨੂੰ ਪਤਾ ਫਸਲਾਂ ਨੂੰ ਬਹੁਤ ਵਧੀਆ ਹੈ।
ਬਹੁਤ ਵਧੀਆ ਬਈ ਕਿਸਾਨਾਂ ਵਾਸਤੇ ਨਵਾਂ ਸਾਲ ਯਾਰ। ਪਹਿਲਾਂ ਤਾਂ ਸਾਰਿਆਂ ਨੂੰ ਮੁਬਾਰਕ ਹੋਵੇ ਬਈ ਨਵਾਂ ਸਾਲ। ਤੇ ਮਾਲਕ ਨੇ ਕਿਰਪਾ ਕਰੀ ਹੈ, ਬਹੁਤ ਸੋਹਣਾ ਮੌਸਮ ਹੈ, ਕਣਕਾਂ ਵਾਸਤੇ ਚੰਗਾ ਹੈ।
ਜੀ।
ਠੀਕ ਹੈ, ਹੁਣ ਠੰਡ ਨੇ ਵੀ ਜ਼ੋਰ ਫੜਿਆ, ਕੋਈ ਕਣਕਾਂ ਚੰਗੀਆਂ ਹੋ ਜਾਣਗੀਆਂ ਬਾਈ ਜੀ ਅੱਗੇ ਨਾਲੋਂ।
ਜੀ।
ਹਾਂ, ਬਾਰਿਸ਼ ਵੀ ਚਾਲੂ ਹੀ ਅੱਜ ਸਵੇਰ ਦੀ ਪਈ, ਵਧੀਆ, ਮਾਲਕ ਦੀ ਕਿਰਪਾ, ਸ਼ੁਕਰਾਨਾ ਪ੍ਰਮਾਤਮਾ ਦਾ, ਬਹੁਤ ਵਧੀਆ।
ਕਹਿੰਦਾ ਜੀ।
ਹੁਣ ਤਾਂ ਠੰਡ ਬਈ ਨਿਕਲੀ ਦਾ ਹੀ ਨਹੀਂਗਾ, ਬਹੁਤ ਵਧੀਆ। ਹੁਣ ਲੈ ਲਈਆਂ ਰਜਾਈਆਂ ਲੋਕਾਂ ਨੇ, ਅੰਦਰ ਬੈਠੇ ਆ ਸਾਰੇ।
Dainik Savera ਟੀਵੀ ਲਈ ਬੱਲੂਆਣਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera TV ਦੇਖ ਰਹੇ ਹੋ ਤੁਸੀਂ। ਨਵੇਂ ਸਾਲ ਚੜ੍ਹਦੇ ਸਾਰ ਹੀ ਮੌਸਮ ਨੇ ਆਪਦਾ ਕਰਵਟ ਬਦਲ ਲਈ ਹੈ ਤੇ ਅੱਜ ਬੱਲੂਆਣਾ ਹਲਕਾ ਦੇ ਪਿੰਡਾਂ ਦੇ ਵਿੱਚ ਹਲਕੀ ਬਾਰਿਸ਼ ਪੈਣੀ ਸ਼ੁਰੂ ਹੋ ਚੁੱਕੀ ਹੈ ਤੇ ਕਿਸਾਨਾਂ ਦੇ ਚਿਹਰੇ ਤੇ ਰੌਣਕ ਵੇਖਣ ਨੂੰ ਮਿਲ ਰਹੀ ਹੈ। ਮੌਕੇ ਤੇ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਸ ਬਾਰਿਸ਼ ਨਾਲ ਕਿਸਾਨਾਂ ਦੀ ਫਸਲਾਂ ਨੂੰ ਕਿੰਨਾ ਕੁ ਫਾਇਦਾ ਹੋਵੇਗਾ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ, ਲੋਕਾਂ ਨੂੰ ਵੀ ਠੰਡ ਦਾ ਅਹਿਸਾਸ ਹੋਣ ਲੱਗਿਆ। ਆਵਾਜਾਈ ਜਿਹੜੀ ਹੈ ਕਾਫੀ ਜਿਹੜੀ ਹੈ ਪ੍ਰਭਾਵਿਤ ਹੋਈ ਹੈ।
सुहेब है जी, अरनी वाले से आया हूँ मैं। आज बारिश पड़ रही है। किसानों को बारिश से बहुत फायदा है, बस थोड़ा सा ठंड का एहसास है।
हो रहा है।
बस नए साल से आज बारिश पड़ रही है नए साल पे, और इससे किसानों को बहुत फायदा होगा, फसलों को भी फायदा होगा। ठंड का एहसास ज़्यादा है आज।
ਜੀ, ਕੀ ਨਾਮ ਹੈ ਜੀ ਆਪਣਾ?
ਸੁਖਬੀਰ ਸਿੰਘ ਹੈ ਜੀ।
ਜੀ।
ਪਿੰਡ ਧਰਾਂਗ ਵਾਲਾ।
ਜੀ।
ਅੱਜ ਜਿਹੜਾ ਨਵਾਂ ਸਾਲ ਚੜ੍ਹਿਆ ਜੀ, ਠੰਡ ਦਾ ਤੁਸੀਂ ਦੇਖ ਰਹੇ ਹੋ ਕਿੰਨੀ ਬਹੁਤ ਜ਼ਿਆਦਾ ਠੰਡ ਹੋ ਗਈ ਹੈ। ਤੇ ਬਜ਼ੁਰਗ ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਤੇ ਵੈਸੇ ਕਿਸਾਨਾਂ ਦੇ ਚਿਹਰੇ ਤੇ ਰੌਣਕ ਆ, ਕਿਉਂਕਿ ਠੰਡ ਨਾਲ ਤੁਹਾਨੂੰ ਪਤਾ ਫਸਲਾਂ ਨੂੰ ਬਹੁਤ ਵਧੀਆ ਹੈ।
ਬਹੁਤ ਵਧੀਆ ਬਈ ਕਿਸਾਨਾਂ ਵਾਸਤੇ ਨਵਾਂ ਸਾਲ ਯਾਰ। ਪਹਿਲਾਂ ਤਾਂ ਸਾਰਿਆਂ ਨੂੰ ਮੁਬਾਰਕ ਹੋਵੇ ਬਈ ਨਵਾਂ ਸਾਲ। ਤੇ ਮਾਲਕ ਨੇ ਕਿਰਪਾ ਕਰੀ ਹੈ, ਬਹੁਤ ਸੋਹਣਾ ਮੌਸਮ ਹੈ, ਕਣਕਾਂ ਵਾਸਤੇ ਚੰਗਾ ਹੈ।
ਜੀ।
ਠੀਕ ਹੈ, ਹੁਣ ਠੰਡ ਨੇ ਵੀ ਜ਼ੋਰ ਫੜਿਆ, ਕੋਈ ਕਣਕਾਂ ਚੰਗੀਆਂ ਹੋ ਜਾਣਗੀਆਂ ਬਾਈ ਜੀ ਅੱਗੇ ਨਾਲੋਂ।
ਜੀ।
ਹਾਂ, ਬਾਰਿਸ਼ ਵੀ ਚਾਲੂ ਹੀ ਅੱਜ ਸਵੇਰ ਦੀ ਪਈ, ਵਧੀਆ, ਮਾਲਕ ਦੀ ਕਿਰਪਾ, ਸ਼ੁਕਰਾਨਾ ਪ੍ਰਮਾਤਮਾ ਦਾ, ਬਹੁਤ ਵਧੀਆ।
ਕਹਿੰਦਾ ਜੀ।
ਹੁਣ ਤਾਂ ਠੰਡ ਬਈ ਨਿਕਲੀ ਦਾ ਹੀ ਨਹੀਂਗਾ, ਬਹੁਤ ਵਧੀਆ। ਹੁਣ ਲੈ ਲਈਆਂ ਰਜਾਈਆਂ ਲੋਕਾਂ ਨੇ, ਅੰਦਰ ਬੈਠੇ ਆ ਸਾਰੇ।
Dainik Savera ਟੀਵੀ ਲਈ ਬੱਲੂਆਣਾ ਤੋਂ ਸੋਨੂ ਸ਼ਾਹ ਦੀ ਰਿਪੋਰਟ।